ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਨਾ ਇੱਕ ਬਹੁਤ ਇੰਪੋਰਟੈਂਟ ਗੱਲ ਦੱਸ ਰਿਹਾ, ਜਿਹੜੀ ਕੋਈ ਆਪਣੇ ਕੰਮ ਆਉਣ ਵਾਲੀ ਗੱਲ ਹੈ। ਇਹਨੂੰ ਗੱਲ ਨੂੰ ਜ਼ਰੂਰ ਸ਼ੇਅਰ ਕਰਿਓ ਵੀਡੀਓ ਨੂੰ, ਜੇ ਚੰਗਾ ਲੱਗੇ ਤਾਂ ਪੂਰੀ ਦੇਖਿਓ। ਇੱਕ ਨਾ ਆਪਾਂ ਆਪਣੇ ਖੇਤ 'ਚ ਅਕਸਰ ਹੁਣ ਗੱਠਾਂ ਬਣਨ ਲੱਗ ਗਈਆਂ। ਉਹ ਗੱਠਾਂ ਮਤਲਬ ਐਡੀਆਂ ਐਡੀਆਂ ਗੱਠਾਂ, ਆਪਾਂ ਹਰ ਇੱਕ ਬੰਦੇ ਨੂੰ ਲਾਲਚ ਹੁੰਦਾ ਵੀ ਯਾਰ ਆਪਾਂ ਮੱਝਾਂ ਦੇ ਗੇਟ ਮੂਹਰੇ ਲਾ ਦਈਏ ਜਾਂ ਆਪਾਂ ਮੂਹਰੇ ਰੋਕਾ ਲਾ ਦਈਏ, ਆਪਾਂ ਨੂੰ ਪੱਲੜ ਲਾਉਣ ਦੀ ਲੋੜ ਨਾ ਪਵੇ। ਆਪਾਂ ਇੱਕੋ ਛੋਟੇ ਜਿਹੇ ਫਾਇਦੇ ਦੇ ਮਾਰੇ ਆਪਦਾ ਬਹੁਤ ਵੱਡਾ ਨੁਕਸਾਨ ਕਰਾ ਲੈਂਦੇ ਹਾਂ। ਉਹ ਕਿਵੇਂ, ਉਹਦਾ ਕੀ ਨੁਕਸਾਨ ਹੈ? ਉਹ ਨਾ ਬਾਈ ਪਰਾਲੀ ਹੈ ਜਿਹੜੀ, ਉਹ ਉਹ ਮਤਲਬ ਟੈਟ ਕਰਕੇ ਗੱਠ ਬਣਾਈ ਹੁੰਦੀ ਹੈ, ਉਹ ਭਖਦੀ ਹੈ ਜਿਹੜੀ। ਹੁਣ ਆਪਾਂ ਕਈ ਥਾਵੇਂ ਦੇਖਿਆ ਵੀ ਅੱਗ ਲੱਗ ਗਈ, ਵੀ ਵੱਡੇ ਲਾਟਾਂ 'ਚ ਕਈ ਵਾਰੀ ਅੱਗ ਲੱਗੀ। ਆਪਾਂ ਨੇ ਐਤਕੀ ਵੀਡੀਓ ਵੀ ਦੇਖਿਆ, ਸਾਡੇ ਲਵੇ ਵੀ ਲੱਗੀ ਹੈ। ਇਹ ਪਰਾਲੀ ਨਾ ਐਟੋਮੈਟਿਕ ਬਾਈ ਗਿੱਲੀ ਹੋਣ ਕਾਰਨ ਭਖਦੀ ਹੈ। ਭਖਣ ਕਾਰਨ ਉਹ ਹੌਲੀ ਹੌਲੀ ਜਦੋਂ ਮੰਨ ਲਾ ਕੋਈ ਨਾ ਕੋਈ ਉਹ 'ਤੇ ਸੂਰਜ ਦੀ ਰੋਸ਼ਨੀ ਪੈ ਗਈ ਜਾਂ ਬੱਲਮ ਲੱਗਿਆ ਹੋਇਆ, ਬੱਲਮ ਹੈ ਉਹਦੇ ਥੱਲੇ ਆਪਲਾ ਗੱਠ ਲੱਗੀ ਹੋਵੇ, ਉਹ ਬੱਲਮ ਦੇ ਸੇਕ ਨਾਲ ਉਧਰੋਂ ਪਰਾਲੀ ਭਖੀ ਹੁੰਦੀ ਹੈ, ਉਧਰੋਂ ਮੰਨ ਲਾ ਉਹ 'ਤੇ ਅੱਗ ਲੱਗ ਜਾਂਦੀ ਹੈ। ਤੇ ਇਹ ਆਪਣੇ ਹੁਣ ਪੱਲੜਾਂ ਦਾ ਕਿੱਡੀ ਕੁ ਗੱਲ ਹੈ ਬਈ, ਸਾਰੀ ਪੰਜ ਚਾਰ ਸੌ, ਹਜ਼ਾਰ, ਦੋ ਹਜ਼ਾਰ ਦਾ ਲੱਗ ਜੂ ਪੱਲੜ, ਜਿੱਥੇ ਆਪਾਂ ਇੰਨੀਆਂ ਮੈਸਾਂ ਰੱਖਦੇ ਹਾਂ। ਵੀ ਆਪਾਂ ਉਹ ਗੱਠਾਂ ਦਾ ਕੋਈ ਬਾਹਲਾ ਫਾਇਦਾ ਨਾ ਸੋਚੀਏ। ਆਪਾਂ ਹਰ ਇੱਕ ਬੰਦੇ ਦੇ, ਮੈਂ ਬਹੁਤ ਦੇ ਦੇਖਿਆ, ਗੇਟਾਂ ਤੇ ਲਾਈਆਂ ਹੋਈਆਂ ਨੇ, ਲਿਆ ਲਿਆ ਗੱਠਾਂ ਖੇਤਾਂ ਚੋਂ ਚੱਕ ਕੇ ਇੱਕ ਫਰੀ ਦੇ ਲਾਲਚ 'ਚ, ਹਨਾ। ਇਹਦਾ ਬਾਈ ਬਹੁਤ ਵੱਡਾ ਨੁਕਸਾਨ ਹੈ। ਗੱਠ ਲਾਉਣ ਨਾਲੋਂ ਪੱਲੜੇ ਲਾ ਲਿਆ ਕਰੋ। ਬਾਕੀ ਤੁਸੀਂ ਮੇਰੇ ਨਾਲੋਂ ਸਿਆਣੇ ਹੋ, ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ, ਮੇਰੀ ਉਮਰ ਤੋਂ ਵੱਡੇ ਲੋਕ ਨੇ ਜਿਹੜੇ ਲਿਆਉਂਦੇ ਨੇ, ਹਨਾ। ਪਰ ਮੇਰੀ ਜੋ ਰਾਏ ਹੈ ਵੀ ਇਹ ਜਿਹੜੀ ਪਰਾਲੀ ਦੀ ਗੱਠ ਹੈ, ਇਹਦੇ 'ਚ ਅੱਗ ਭਖਦੀ ਹੈ ਸੌ ਪਰਸੈਂਟ, ਤੇ ਬਾਕੀ ਪ੍ਰਮਾਤਮਾ ਦੇ ਹੱਥ 'ਚ ਆ ਜੋ ਕੁਝ ਬਣਨਾ ਤਣਨਾ। ਇੱਕ ਵਾਰੀ ਬਈ ਹੌਲੀ ਹੌਲੀ ਭਖਦੀ ਭਖਦੀ ਅੰਦਰ ਕੰਮ ਨੁਕਸਾਨ ਹੁੰਦਾ ਹੁੰਦਾ ਫਿਰ ਬਹੁਤ ਔਖਾ ਹੋ ਜਾਂਦਾ। ਮੇਰਾ ਮਿੱਤਰ ਤੀ ਮੁੰਡਾ ਡਰੋਲੀ ਪ੍ਰਹਲਾਦ, ਉਹਦੇ ਸਾਰੇ ਪਸ਼ੂ ਇੱਕ ਐਡੀ ਕੁ ਅੱਗ ਮਤਲਬ ਧੂਈ ਲਾਤੀ ਲਵੇ, ਉਹ ਸਾਰੇ ਐਂ ਮੱਚ ਗਏ। ਤੇ ਉਹਦੇ ਛੋਟੀ ਜਿਹੀ ਗਲਤੀ ਕਾਰਨ ਆਪਣੇ ਬਹੁਤ ਵੱਡੇ ਨੁਕਸਾਨ ਹੋ ਜਾਂਦੇ ਨੇ। ਕਈ ਵਾਰੀ ਕੋਈ ਤਾਰ ਦਾ ਸ਼ਾਰਟ ਹੋਵੇ, ਆਪੇ ਲਵੇ ਤਾਰ ਪਾਈ ਹੋਵੇ, ਨਹੀਂ ਗੌਰ ਹੁੰਦੀ, ਹਨਾ। ਕਈ ਵਾਰੀ ਕੋਈ ਬੱਲਮ ਸੇਕ ਲੱਗਦਾ ਲੱਗਦਾ। ਇਸ ਕਰਕੇ ਪੱਲੜ ਲਿਆ ਕੇ ਲਾ ਲਓ, ਕੋਈ ਵੱਡੀ ਗੱਲ ਨਹੀਂ। ਪੱਲੜਾਂ ਤੇ ਕੋਈ ਬਾਹਲਾ ਪੈਸਾ ਨਹੀਂ ਲੱਗਦਾ। ਜਿੱਥੇ ਇੰਨੇ ਪਸ਼ੂ ਰੱਖ ਰੱਖੇ ਨੇ, ਉਹ ਗੱਠਾਂ ਦਾ ਫਾਇਦਾ ਨਾ ਸੋਚੋ।